ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਆਹ ਦੇਖੋ ਇਹ ਕਿੱਡੀ ਵੱਡੀ ਗਲਤ ਗੱਲ ਕਰ ਰਹੇ ਨੇ। ਗਾਤਰੇ ਪਾਏ ਨੇ ਇਹਨਾਂ ਦੋਨਾਂ ਦੇ ਤੇ ਨੱਚ ਰਹੇ ਨੇ ਤੇ ਸਿਰੋਂ ਮੋਨੇ ਨੇ। ਇੱਕ ਦੇ ਚੁੰਨੀ ਲਈ, ਇਹਦਾ ਕਿਵੇਂ ਦਾ ਫੈਸ਼ਨ ਕੀਤਾ ਇਹਦਾ। ਤੇ ਜ਼ਰੂਰ ਇਹ ਕਿਤੇ ਵੀ ਤੁਹਾਨੂੰ ਮਿਲਦੇ ਆ ਜਾਂ ਮਤਲਬ ਕਿ ਦਿਖਦੇ ਆ ਤਾਂ ਜ਼ਰੂਰ ਸੰਪਰਕ ਕਰੋ ਤੇ ਨਿਹੰਗ ਸਿੰਘਾਂ ਤੱਕ ਜ਼ਰੂਰ ਇਹਨੂੰ ਪਹੁੰਚਾਉਣਾ ਚਾਹੀਦਾ ਹੈਗਾ ਗਾ ਤੇ ਐਵੇਂ ਦੇ ਲੋਕਾਂ ਨੂੰ ਜ਼ਰੂਰ ਨੱਥ ਪਾਉਣੀ ਚਾਹੀਦੀ ਹੈ, ਜੋ ਕਿ ਧਰਮ ਦੇ ਵਿੱਚ ਨੁਕਸਾਨ ਕਰ ਰਹੇ ਨੇ। ਆਹ ਤੁਸੀਂ ਦੇਖ ਹੀ ਰਹੇ ਆ ਵੀ ਇਹਨਾਂ ਨੇ ਕਿੱਡੀ ਵੱਡੀ ਗਲਤੀ ਕੀਤੀ ਹੈ, ਹਨਾ। ਤੇ ਇਹ ਜੋ ਵੀਡੀਓ ਆ, ਇਹ ਨਿਹੰਗ ਸਿੰਘਾਂ ਤੱਕ ਪਹੁੰਚਣੀ ਚਾਹੀਦੀ ਹੈ, ਜੋ ਕਿ ਇਹਨਾਂ ਦਾ ਪਤਾ ਲੱਗੇ ਤੇ ਇਹਨਾਂ ਨਾਲ ਫਿਰ ਉਹ ਸਲੂਕ ਹੋਵੇ ਜੋ ਕਿ ਕਿਸੇ ਨੇ ਕੀਤਾ ਨਾ ਹੋਵੇ। ਤੇ ਬਿਨ ਗੱਲ ਤੋਂ ਇਹ ਮਤਲਬ ਕਿ ਧਰਮਾਂ ਦੇ ਵਿੱਚ ਜੋ ਕਿ ਰੁਕਾਵਟਾਂ ਪਾਉਂਦੇ ਨੇ, ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ, ਐਵੇਂ ਦੇ ਲੋਕਾਂ ਨੂੰ ਸਮਝਾਉਣ ਦਾ ਤਾਂ ਫਰਜ਼ ਬਣਦਾ ਹੀ ਆ ਫਿਰ, ਹੈ ਨਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜੋ ਕਿ ਇਹਨਾਂ ਦਾ ਪਤਾ ਲੱਗ ਸਕੇ ਵੀ ਕਿੱਥੋਂ ਦੇ ਆ ਇਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।